ਲੱਖ ਰੰਜਨ, ਮਾਂ ਤੇਰੀ ਗੱਡੀ, ਪਿਓ ਤੇਰਾ ਇੰਜਨ, ਲੱਖ ਰੰਜਨ। ਅੱਜ ਫਸਾਈਏ ਕਿਸੇ ਨੂੰ, ਕੰਜਰ ਦੇ ਨੂੰ ਲਾਉਣੇ ਆ ਕੋਈ ਜੁਗਾੜ। ਚਲੋ ਆ ਘਰ ਦੇ ਚੱਲਦੇ ਆ, ਕਿਸੇ ਨੂੰ ਫਸਾਉਣੇ ਆ ਜਾ ਕੇ। ਹੈਗਾ ਬਾਈ ਘਰੇ ਕੋਈ? ਕਰੋ ਬਾਬਿਆਂ ਨੂੰ ਦਾਨ ਪੁੰਨ।
ਉਹ ਕਿਹੜਾ ਆ ਗਿਆ ਯਾਰ ਤੰਗ ਕਰਨਾ ਇਸ ਵੇਲੇ?
ਬੱਚਾ ਐ ਖੋਲੋ ਬੱਚਾ ਗੇਟ।
ਉੱਤੋਂ ਘਰਦਿਆਂ ਦਾ ਦੁਖੀ ਆ, ਉੱਤੋਂ ਬਾਹਰ ਨਹੀਂ ਟਿਕਣ ਦਿੰਦੇ। ਕਿਹੜਾ ਭਾਈ?
ਬਾਬਾ ਪਹਾੜਾਂ ਵੱਲੋਂ ਆਇਆ ਭਾਈ,
ਹਾਂ ਬਾਬਾ ਆਇਆ ਯਾਰ, ਦੁਖੀ ਹੋ ਰਹੇ ਆਂਗੇ।
ਤੇ ਦੇਖਣਾ ਦੁੱਖਣਾ ਤੇਰਾ ਹੱਥ ਹੁੱਥ ਦੇਖ ਲੈਨੇ ਆ।
ਕਿਹੜਾ ਬਾਬਾ? ਹੱਥ ਦੀਆਂ ਤਾਂ ਲਕੀਰਾਂ ਮਿਟੀਆਂ ਪਈਆਂ ਨੇ। ਬਹਿ ਜਾ ਬਾਬਾ।
ਕੀ ਹੋ ਗਿਆ ਪੁੱਤਰਾ, ਬੜਾ ਦੁਖੀ ਲੱਗਦਾ ਹੈ?
ਬਾਬਾ ਕੀ ਦੱਸਾਂ, ਤੀਵੀਂ ਛੱਡ ਕੇ ਬਾਗੀ ਆ, ਫਿਰਦੇ ਆ ਘਰੇ ਰੋਲੇ।
ਦੇ ਦਈਏ ਸੱਠਾ ਫਿਰ?
ਦੇ ਦੇ ਬਾਬਾ, ਸੱਠਾ ਹੀ ਦੇ ਸਕਦਾ ਹੁੰਦਾ ਕੋਈ ਯਾਰ, ਦੇ ਦੇ ਯਾਰ।
ਹੈਂ, ਤੀਵੀਂ ਦਾ ਤੀਆ ਲਾ ਦੀ ਤੇ ਛੱਡ ਗਈ ਦਾ ਛੇਕਾ ਲਾ ਦੀ, ਘਰ ਵੇਚ ਕੇ ਲਾ ਦੀ ਭਲਾ ਦੀ।
ਆਊ ਬਾਬਾ ਪੱਕਾ?
ਹਾਂ ਆਊਗਾ ਆਊਗਾ
ਬਾਬਾ ਜੀ ਪੱਕਾ ਆ ਗਿਆ ਤਾਂ ਤੈਨੂੰ ਵੀ ਨਿਹਾਲ ਕਰ ਦੂੰਗਾ। ਲਾਦਾ ਫਿਰ ਘਰ ਵੇਚ ਕੇ।
ਬੱਚਾ। ਫਿਰ ਦਾਨ ਪੁੰਨ ਕਰੇਗਾ ਕੁਛ?
ਹਾਂ ਬਾਬਾ, ਤੂੰ ਤੇਰਾ ਡੇਰਾ ਦੱਸ ਕਿੱਥੇ ਜੇ ਆ?
ਡੇਰਾ ਇੱਧਰ ਆਪਣੇ ਤੁਹਾਡੇ ਘਰ ਦੇ ਨਾਲ ਕੰਨੀ ਆ।
ਠੀਕ ਆ ਬਾਬਾ, ਕੋਈ ਨਾ ਫਿਰ ਕਰਾਂਗੇ ਦਾਨ ਪੁੰਨ।
ਕੋਈ ਸੇਵਾ ਸੂਆ ਦਾਨ ਪਾਣੀ ਕਰੇਗਾ ਫਿਰ ਬਾਬਿਆਂ ਨੂੰ?
ਬਾਬਾ ਨੰਗ ਹੋ ਰਿਹਾ, ਕਿੱਥੋਂ ਕਰੀਏ, ਕੱਲ ਨੂੰ ਕਰੂੰਗਾ ਤੈਨੂੰ ਫਿਰ ਸੇਵਾ ਪਾਣੀ ਤੇਰਾ।
ਫਿਰ ਕੱਲ ਨੂੰ ਆਈ ਫਿਰ।
ਠੀਕ ਆ ਬਾਬਾ।
ਚੱਲੇ।
ਯਾਰ ਬਾਬਾ ਸੱਠਾ ਵੀ ਦੱਸ ਗਿਆ ਤੇ ਪੈਸੇ ਵੀ ਲਾਦਾ, ਘਰ ਵਿੱਚ ਨਹੀਂ ਪਊਗਾ। ਚੱਲ ਵੱਡੇ ਬਾਈ ਲਵੇ ਚੱਲਦੇ ਆਂ। ਬਾਈ
ਉਹ ਆ ਵੀ ਮੱਲਾ,
ਕੰਮ ਸੀ ਤੇਰੇ ਤਾਂ ਯਾਰ।
ਕੀ ਕੰਮ ਹੋਇਆ?
ਕੰਮ ਆ, ਮੈਂ ਵੇਚਦਾ ਆਪਦਾ ਘਰ।
ਘਰ ਤਾਂ ਨਾ ਵੇਚ ਯਾਰ ਤੂੰ।
ਬਾਈ ਦੇਖ ਲੈ, ਜੇ ਤੂੰ ਲੈਣਾ ਮੈਂ ਕਿਹਾ ਚੱਲ ਤੈਨੂੰ ਸੁੱਖ ਹੋ ਜੂ ਨਾਲ ਆ, ਜੇ ਤੂੰ ਲੈਣਾ ਠੀਕ ਆ, ਨਹੀਂ ਮੈਂ ਹੋਰ ਨੂੰ ਵੇਚ ਦੂੰਗਾ।
ਉਹ ਘਰ ਤਾਂ ਮੈਂ ਤੈਨੂੰ ਕਹਿੰਦਾ ਸੀ ਤੂੰ ਨਾ ਵੇਚਦਾ, ਪਰ ਜੇ ਤੂੰ ਨਹੀਂ ਲੈਂਦਾ ਤਾਂ ਚੱਲ ਦੇਖ ਲੈ ਫਿਰ ਭਾਈ।
ਦੇਖ ਲੈ ਯਾਰ, ਮੈਂ ਵਿਚਾਲੇ ਫਾਨਾ ਡਾਲੂੰ ਬਾਈ। ਲੈ ਊਂ ਤਾਂ ਮੈਂ ਵੇਚਦਾ ਪੰਜ ਲੱਖ ਦਾ, ਮੈਨੂੰ ਲੱਖ ਰੁਪਇਆ ਅੱਜ ਹੀ ਚਾਹੀਦਾ।
ਅੱਛਾ, ਪੱਕਾ ਚਾਹੀਦਾ ਜੀ?
ਕੰਮ ਹਾਂ, ਕੰਮ ਅੜਿਆ ਪਿਆ ਜਮਾ।
ਅੱਛਾ ਚੱਲ ਠੀਕ ਆ, ਕੋਈ ਨਹੀਂ। ਚੱਲ ਫਿਰ ਤੈਨੂੰ ਪੈਸੇ ਫਿਰ ਖਾਤੇ 'ਚ ਹੀ ਪਾ ਦਿੰਦੇ ਤੇਰੇ।
ਤੇ ਖਾ ਖਾਤੇ 'ਚ ਹੀ ਪਾ ਦੇ।
ਠੀਕ ਆ, ਪੱਕੀ ਗੱਲ ਆ ਫਿਰ ਆਪਣੀ?
ਹਾਂ ਪੱਕੀ ਗੱਲ ਆ।
ਠੀਕ ਆ, ਚੰਗਾ।
ਠੀਕ ਹੈ ਚੱਲ, ਠੀਕ ਹੈ, ਖਾਤੇ 'ਚ ਪਾ ਦੇ।
ਠੀਕ ਆ, ਓਕੇ।
ਠੀਕ ਹੈ ਬਾਈ, ਲੋੜ ਆ ਮੈਨੂੰ ਬਹੁਤ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਲੈ ਓਏ ਪੈਸੇ ਤਾਂ ਗਏ ਆ, ਤੇ ਲਾ ਦੀ ਨਾ ਯਾਰ ਨੰਬਰ, ਹੁਣੀ ਹੁਣੀ ਲਾ ਦਿੰਦਾ ਚੱਲ। ਹੈਲੋ
ਹਾਂ।
ਬਾਈ ਯਾਰ ਨੰਬਰ ਲਾਉਣਾ ਸੀ ਯਾਰ।
ਹਾਂ ਬਈ ਯਾਰ, ਲਾ ਦੇ ਫਿਰ।
ਲਾ ਤਾਂ ਬਾਈ ਪੰਜਾਹ ਪੰਜਾਹ ਹਜ਼ਾਰ ਦਾ ਲਵਾਉਣਾ, ਲਵਾ ਲੇਗਾ ਕਿ?
ਲਵਾ ਲਾਂਗੇ ਬਈ ਯਾਰ, ਲਾ।
ਬਾਈ ਇੱਕ ਦਾ ਲਾ ਦੇ ਤਿੰਨ ਮੁੰਡਾ ਪੰਜਾਹ ਹਜ਼ਾਰ ਦਾ, ਤੇ ਇੱਕ ਲਾ ਦੇ ਛੇ ਮੁੰਡਾ ਪੰਜਾਹ ਹਜ਼ਾਰ ਦਾ, ਤੇ ਤੜਕੇ ਨੂੰ ਤਗੜਾ ਰਹੀਂ ਤੇ ਮੇਰੇ ਪੈਸੇ ਦੇਣ ਵਾਸਤੇ, ਠੀਕ ਹੈ ਕਿ?
ਹਾਂ ਬਈ ਯਾਰ। ਠੀਕ ਹੈ ਬਈ ਯਾਰ। ਬਈ ਨਾ ਫਿਰ ਪੈਸੇ ਆਪਣੇ।
ਪੈਸੇ ਬਾਈ ਮੈਂ ਤੈਨੂੰ ਖਾਤੇ 'ਚ ਕਰ ਦਿੰਦਾ।
ਬਈ ਛੇਤੀ ਕਰਦੀ ਯਾਰ ਫਿਰ।
ਠੀਕ ਹੈ, ਕਰ ਦਿੰਦਾ ਬਾਈ, ਠੀਕ ਹੈ ਚੰਗਾ।
ਠੀਕ ਠੀਕ ਹੈ।
ਉਹ ਤੁਹਾਡੀ ਭੈਣ ਨੂੰ ਆਪਾਂ ਦਾ ਨੰਬਰ ਲਾਇਆ ਸੀ ਯਾਰ ਰਾਤ। ਲੈ ਉਹ ਬਾਬਾ ਬਚਾ ਦਿਓ ਬਾਬਾ, ਆ ਰਿਹਾ ਹੋਵੇ ਨੰਬਰ ਓਏ, ਬਚਾ ਦਿਓ ਬਾਬਾ। ਤੇ ਤਾਂ ਗੁਣਗਾਨ ਹੀ ਗਾਊਂਗਾ। ਲਾਈਏ ਖਾਈਵਾਲ ਨੂੰ ਫੋਨ। ਬਚਾ ਦੀ ਓਏ, ਬਚਾ ਦੀ ਓਏ, ਆ ਰਿਹਾ ਹੋਵੇ ਸੱਠਾ ਓਏ। ਘਰ ਵੇਚ ਕੇ ਲਾ ਵੀ ਦਿੱਤਾ। ਹੈਲੋ।
ਹਾਂ।
ਬਾਈ, ਬਣ ਗਈ ਗੱਲ ਮੈਨੂੰ ਤਾਂ ਲੱਗਦਾ।
ਨਾ ਬਈ ਯਾਰ, ਦੋ ਮੁੰਡਾ ਆਇਆ।
ਹੈਂ?
ਦੋ। ਮੁੰ- ਹਾਂ ਯਾਰ।
ਬਾਈ ਸਮਾਰ ਕੇ ਦੇਖਿਆ ਸੀ ਕਿ? ਉਹ ਤੇਰੀ ਉਹ ਭੈਣ ਨੂੰ ਓਏ, ਸਾਲਾ ਘਰ ਵੀ ਵੇਚਦਾ ਨਾ ਘਰ ਦੇ ਰਹਿਣਾ ਬਾਹਰ ਦੇ। ਤੇਰੀ ਉਹ ਭੈਣ ਨੂੰ ਬੂਬਣਿਆ ਕਿੱਥੇ ਦੱਸਿਆ ਡੇਰਾ ਜਾਣ ਦੇ ਓਏ ਲਵੇ ਉਹ ਭੈਣ ਚੋ। ਇੱਧਰ ਜੇ ਦੱਸਦਾ ਸੀ ਭੈਣ ਤੇ ਚੱਲ ਕੇ ਆਉਂਦੇ ਨਾਲ ਮੈਂ ਕਰਨਾ ਗੱਲ। ਮੇਰੇ ਸਾਕਣੇ ਨਾ ਘਰ ਦੇ ਛੱਡੇ ਨਾ ਬਾਹਰ ਦੇ ਛੱਡੇ, ਇੱਕ ਘਰ ਸੀ ਉਹ ਵੀ।
ਕੀ ਪਤੇ ਪਦਨਾਥ ਬਾਸਿੰਦਾ ਓਮ ਦੀਨ ਛੱਠਾ ਆਜੇ ਸਾਹਾ ਪੜਦੀ ਆਜੋ ਕੋਈ ਸਾਧ ਦੇ ਡੇਰੇ।
ਭੈਣ ਦਾ ਉਹ ਬੈਠਾ ਉਹ ਮੇਰਾ ਸਾਲਕੜਾ ਉਹ। ਉਹ ਸਾਦਾ ਖੜਾ ਓਏ, ਮਰਵਾਤਾ ਤੂੰ ਨੇ ਤਾਂ ਜੰਮੀ ਮੈਨੂੰ।
ਹਾਂ ਬੱਚਾ ਓਏ, ਹਾਂ। ਕਿਵੇਂ ਆ ਬੱਚਾ?
ਬੱਚਾ ਤਾਂ ਤੇਰਾ ਹੋਰ ਵੀ ਬਿਮਾਰ ਹੋ ਗਿਆ, ਨਾ ਤੂੰ ਘਰ ਦੇ ਛੱਡੇ ਨਾ ਬਾਹਰ ਦੇ।
ਕਿਵੇਂ, ਕੀ ਹੋ ਗਿਆ?
ਕਿਹੜਾ ਤੂੰ ਕੱਲ ਸੱਟਾ ਦੱਸ ਕੇ ਗਿਆ ਮੈਂ ਘਰ ਵੇਚ ਕੇ ਲਾਤਾ ਤੇ ਉਹ ਆਈ ਨਹੀਂ।
ਸੱਚੀ ਨਹੀਂ ਆਇਆ?
ਤੇ ਹੋਰ ਮੈਂ ਤੈਨੂੰ ਗੱਪ ਮਾਰਦਾ ਯਾਰ?
ਬਾਬਾ ਵੀ ਐਂ ਬਣਿਆ ਨੰਗ ਹੋ ਕੇ।
ਨਾ ਤੂੰ ਤਾਂ ਯਾਰ ਮੇਰਾ ਜਮੀ ਬੇੜਾ ਬਿਠਾਤਾ।
ਅੱਛਾ ਕਿ ਹੁਣ ਕਰਦਾ ਨਹੀਂ, ਕਾਟਦਾ ਨਹੀਂ?
ਤੇ ਹੁਣ ਮੈਂ ਕੀ ਕਰੂੰਗਾ? ਨਾ ਬਾਬਾ, ਕਾਸੇ ਜੋਗਾ ਹੀ ਨਹੀਂ ਛੱਡਿਆ।
ਲੈ ਫਿਰ ਚੋਲਾ ਲਿਆ ਚੱਕ ਕੇ, ਤੂੰ ਵੀ ਮੇਰੇ ਵਾਂਗੂ ਆਇਆ, ਬਾਬਿਆਂ ਵਾਂਗੂ ਨਾਲ ਦਾ ਨਾਲ।
ਅਲੱਖ ਨਿਰੰਜਣਾ, ਮਾਂ ਤੇਰੀ ਗੱਡੀ ਪਿਓ ਤੇਰਾ ਇੰਜਣ, ਪਾਓ ਬਾਬੇ ਨੂੰ ਖੈਰ ਬਣਾ ਤੇ ਸੱਠੇ ਮੰਗ ਮੰਗ ਖੈਰ ਪਾਉਣ।